ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਇੱਕ ਇਤਿਹਾਸ ਹੋਰ ਸੁਣਾਉਂਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤੇ ਗੁਰੂਆਂ ਨੂੰ। ਤਨ, ਮਨ ਤੇ ਧਨ। ਤਨ ਮਨ ਧਨ ਸੌਂਪੋ ਗੁਰੂ ਨੂੰ, ਹੁਕਮ ਮੰਨੋ ਗੁਰੂ ਕੇਰਾ। ਸੌਂਪ ਕੇ ਹੁਕਮ ਮੰਨੋ ਗੁਰੂ ਕੇਰਾ। ਹੁਣ ਸਾਧ ਸੰਗਤ, ਤਨ, ਤਨ ਕਿਹਨੇ ਕਿਹਨੇ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਤੇ ਗੁਰੂਆਂ ਨੂੰ? ਜਿਵੇਂ ਭਾਈ ਸਾਧ ਸੰਗਤ ਬਾਬਾ ਦੀਪ ਸਿੰਘ ਜੀ, ਬਾਬਾ ਮਨੀ ਸਿੰਘ ਜੀ, ਬਾਬਾ ਦਿਆਲਾ ਜੀ ਤੇ ਭਾਈ ਮਤੀ ਦਾਸ ਤੇ ਸਤੀ ਦਾਸ, ਉਧਰ ਭਾਈ ਤਾਰੂ ਸਿੰਘ ਜੀ, ਇਹਨਾਂ ਨੇ ਸਾਧ ਸੰਗਤ ਸਤਿਗੁਰੂ ਜੀ ਨੂੰ ਦਿੱਤਾ ਮਨ, ਤਨ। ਇਹ ਤਨ ਦਿੱਤਾ, ਦੇਖੋ ਖੋਪਰੀ ਲਹਿ ਗਈ, ਬੰਦ ਬੰਦ ਕੱਟਿਆ ਗਿਆ, ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ, ਭਾਈ ਤਾਰੂ ਸਿੰਘ ਦੀ ਖੋਪਰੀ ਲਹਿ ਗਈ। ਇਹਨਾਂ ਨੇ ਦਿੱਤਾ ਸਰੀਰ ਦਾ ਤਨ, ਆਪਦਾ ਤਨ ਦੇਤਾ। ਤੇ ਮਨ ਕਿਹਨੇ ਦਿੱਤਾ ਸਾਧ ਸੰਗਤ? ਮਨ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਜਿਵੇਂ ਰਹੇ ਆ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਇਹ ਮਨ ਕਰਕੇ ਗੁਰੂ ਜੀ ਦੇ ਨਾਲ ਰਹੇ ਆ, ਕਿਉਂਕਿ ਸਤਿਗੁਰੂ ਜੀ ਕਹਿੰਦੇ ਹੁੰਦੇ ਸੀ, ਭਾਈ ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਹੁਣ ਮਨ ਕਰਕੇ ਸਤਿਗੁਰੂ ਜੀ ਦੇ ਨਾਲ ਸੀ ਸਾਧ ਸੰਗਤ, 16-16 ਘੰਟੇ ਰਬਾਬ ਵਜਾਈ ਜਾਂਦਾ ਹੁੰਦਾ ਸੀ ਭਾਈ ਮਰਦਾਨਾ, ਤੇ ਭਾਈ ਬਾਲਾ ਜੀ ਓਨੇ ਹੀ ਘੰਟੇ ਚੌਰ ਕਰੀ ਜਾਂਦੇ ਹੁੰਦੇ ਸੀ। ਤੇ ਹੋਰ ਵੀ ਬਹੁਤ ਸਿੰਘਾਂ ਨੇ ਦਿੱਤਾ ਮਨ। ਭਾਈ ਗੋਪਾਲ ਜੀ ਨੇ ਜਿਵੇਂ ਛੇਵੇਂ ਪਾਤਸ਼ਾਹ ਕੋਲੇ ਜਪੁਜੀ ਸਾਹਿਬ ਪਾਠ, ਸਤਿਗੁਰੂ ਜੀ ਕਹਿੰਦੇ ਨਾ ਕੋਈ ਸੁੱਧ ਪਾਠ ਸੁਣਾਓ ਤੇ ਮਨ ਵੀ ਨਾ ਕਿਸੇ ਪਾਸੇ ਹਿੱਲੇ ਤੇ ਪਾਠ ਵੀ ਸੁੱਧ ਹੋਵੇ। ਭਾਈ ਗੋਪਾਲ ਸਿੰਘ ਨੇ ਇਹ ਕੰਮ ਕਰਿਆ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੇਲੇ। ਤੇ ਜਦੋਂ ਮਹਾਰਾਜ ਨੇ ਕਿਹਾ ਸੀ ਨਾ ਵੀ ਮਨ ਸੁੱਧ ਤੇ ਜਪੁਜੀ ਪਾਠ ਦਾ ਸੁੱਧ, ਪਾਠ ਸੁੱਧ। ਫਿਰ ਸਾਰੇ ਜਦੋਂ ਸਾਰੇ ਆ ਗਏ, ਬਹੁਤ ਆ ਗਏ ਸਿੰਘ ਉੱਠ ਕੇ ਵੀ ਅਸੀਂ ਸੁਣਾਉਂਦੇ ਹਾਂ, ਅਸੀਂ ਸੁਣਾਉਂਦੇ ਹਾਂ। ਮਹਾਰਾਜ ਕਹਿੰਦੇ, ਸਾਧ ਸੰਗਤ, ਸੁਣਾਇਓ ਉਹ ਜਿਹੜਾ ਮਨ ਕਰਕੇ ਪਾਠ ਦੇ ਨਾਲ ਰਹੂਗਾ ਤੇ ਨਾਲੇ ਸੁੱਧ। ਅੱਧਿਓਂ ਜ਼ਿਆਦੇ ਭੱਜ ਗਏ।
ਤੇ ਭਾਈ ਗੋਪਾਲ ਸਿੰਘ ਸੀ ਜਿਹੜਾ, ਉਹ ਛੇਵੇਂ ਪਾਤਸ਼ਾਹ ਜੀ ਦੇ ਘੋੜਿਆਂ ਦੀ ਸੇਵਾ ਕਰਦਾ ਹੁੰਦਾ ਸੀ। ਉਹ ਆ ਗਿਆ ਸਤਿਗੁਰੂ ਜੀ ਦੇ ਕੋਲੇ, ਕਹਿੰਦਾ, ਮਹਾਰਾਜ, ਜੇ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ ਤੇ ਮੈਂ ਤੁਹਾਨੂੰ ਸ਼ੁੱਧ ਪਾਠ ਕਰਕੇ ਸੁਣਾਵਾਂ। ਸਤਿਗੁਰੂ ਕਹਿੰਦੇ, ਸੁਣਾ। ਹੁਣ ਸਾਧ ਸੰਗਤ ਮਨ ਇਕਾਗਰ ਕਰ ਲਿਆ ਤੇ ਬਾਣੀ ਜਪੁਜੀ ਸਾਹਿਬ ਦੀ ਬਾਣੀ ਪੜ੍ਹਨ ਲੱਗ ਗਏ। ਜਦੋਂ ਸ਼ੁੱਧ ਐਨ ਸਿਰੇ ਦੀਆਂ ਪੌੜੀਆਂ ਤੇ ਜਾ ਵੜੇ ਨਾ ਸਤਿਗੁਰੂ ਦੀ ਅਖੀਰਲੀ ਪੌੜੀ ਤੇ ਭਾਈ ਗੋਪਾਲ ਸਿੰਘ ਜੀ, ਤੇ ਸਤਿਗੁਰੂ ਜੀ ਉੱਠਣ ਲੱਗੇ ਵੀ ਇਹਨੂੰ ਹੁਣ ਆਪਾਂ ਤਿਲਕ ਦੇ ਦਈਏ, ਵੀ ਇਹ ਮਨ ਕਰਕੇ ਵੀ ਬਾਣੀ ਦੇ ਨਾਲ ਜੁੜ ਗਿਆ ਤੇ ਸ਼ੁੱਧ ਵੀ ਪਾਠ ਸੁਣਾਇਆ, ਗਲਤੀ ਵੀ ਕੋਈ ਨਹੀਂ ਕਰੀ। ਉਹਦੇ ਸੰਕਲਪ ਮਨ ਹਿੱਲ ਗਿਆ ਸਾਧ ਸੰਗਤ, ਕਿਉਂਕਿ ਮਨ ਤਾਂ ਵੱਡਿਆਂ ਵੱਡਿਆਂ ਦੇ ਹਿੱਲ ਜਾਂਦੇ ਆ। ਭਾਈ ਗੋਪਾਲ ਸਿੰਘ ਜੀ ਦਾ ਮਨ ਹਿੱਲ ਗਿਆ ਤੇ ਸੋਚਣ ਲੱਗ ਗਿਆ, ਕਿਤੇ ਸਤਿਗੁਰੂ ਜੀ ਫਲਾਨਾ ਘੋੜਾ ਦੇ ਦੇਣ ਨਾ ਕਿਤੇ, ਉਹਦੇ ਤੇ ਫਿਰ ਦੇਈਏ ਗੇੜੇ, ਕਿਉਂਕਿ ਘੋੜਿਆਂ ਦੀ ਸੇਵਾ ਕਰਦੇ ਉਹਨੂੰ ਚੰਗੇ ਲੱਗਦੇ ਸੀ ਘੋੜੇ, ਵੀ ਆਹ ਘੋੜਾ ਮੈਨੂੰ ਸਤਿਗੁਰੂ ਜੀ ਦੇ ਦੇਣ। ਉਹ ਕਹਿੰਦੇ, ਜਾ ਓ ਗੋਪਾਲਿਆ, ਜਾ ਓ ਗੋਪਾਲਿਆ, ਅਸੀਂ ਤਾਂ ਉੱਠਣ ਲੱਗੇ ਸੀ ਤੈਨੂੰ ਗੁਰਗੱਦੀ ਦੇਣ ਦੇ ਲਈ। ਇੰਨਾ ਸ਼ੁੱਧ ਪਾਠ ਤੂੰ ਸੁਣਾਇਆ, ਮਨ ਵੀ ਤੇਰਾ ਜੁੜ ਗਿਆ ਸੀ ਤੇ ਤੂੰ ਇੱਥੇ ਆ ਕੇ ਡੋਲ ਗਿਆ ਵੀ ਮੈਨੂੰ ਘੋੜਾ ਦੇ ਦਿਓ। ਜਾ ਹੁਣ ਘੋੜਾ ਲੈ ਲਾ, ਹੁਣ ਤੈਨੂੰ ਗੱਦੀ ਨਹੀਂ ਮਿਲਣੀ, ਨਹੀਂ ਅਸੀਂ ਤੈਨੂੰ ਗੱਦੀ ਦੇ ਦੇਣੀ ਸੀ। ਐਂ ਆ ਸਾਧ ਸੰਗਤ, ਤੋਂ ਮਨ ਗੁਰੂ ਨੂੰ ਅਗਲਾ ਦਿੰਦਾ। ਤੇ ਸਤਿਗੁਰੂ ਜੀ ਤੋਂ ਮਨ ਕਰਕੇ ਬਹਿ ਗਿਆ ਨਾ ਭਾਈ ਗੋਪਾਲ ਸਿੰਘ ਜਪੁਜੀ ਸਾਹਿਬ ਦਾ ਪਾਠ ਕਰਨ, ਤੇ ਸਤਿਗੁਰੂ ਜੀ ਗੁਰਗੱਦੀ ਦੇਣ ਨੂੰ ਤਿਆਰ ਹੋ ਗਏ ਸੀ। ਫੇਰ ਆ ਜਾਓ ਧਨ। ਧਨ ਕਿਹਨੇ ਕਿਹਨੇ ਦਿੱਤਾ ਸਤਿਗੁਰੂ ਜੀ ਨੂੰ? ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਰਾਏ ਬੁਲਾਰ ਨੇ ਸਭ ਤੋਂ ਪਹਿਲਾਂ, ਰਾਏ ਬੁਲਾਰ ਨੇ ਸਭ ਤੋਂ ਪਹਿਲਾਂ ਸਾਧ ਸੰਗਤ ਸਤਿਗੁਰੂ ਨੂੰ ਆਪਦੀ ਜ਼ਮੀਨ ਦੇ ਵਿੱਚੋਂ ਹਿੱਸਾ ਦਿੱਤਾ ਵੀ ਇਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਸੰਗਤ ਆਊਗੀ ਤੇ ਸੰਗਤ ਛਕੂ ਪ੍ਰਸ਼ਾਦਾ, ਤੇ ਉਹਨਾਂ ਨੇ ਦੇਤਾ ਧਨ ਨੂੰ। ਸਾਧ ਸੰਗਤ, ਇਸ ਤਰ੍ਹਾਂ ਧਨ ਤਾਂ ਹੋਰ ਬੰਦਿਆਂ ਨੇ ਵੀ ਬਹੁਤ ਦਿੱਤਾ, ਜਿਵੇਂ ਭਾਈ ਮੱਖਣ ਸ਼ਾਹ ਲੁਬਾਣਾ ਹੋਏ ਆ, ਉਹਨਾਂ ਦਾ ਜਹਾਜ਼ ਘੁੰਮਣ ਘੇਰੀ 'ਚ ਪੈ ਗਿਆ ਸਮੁੰਦਰ ਦੇ ਵਿੱਚ। ਉਹ ਵਪਾਰੀ ਸੀ ਵੱਡਾ। ਜਦੋਂ ਉਹਨਾਂ ਦਾ ਪੈ ਗਿਆ ਨਾ ਉਹਦੇ ਘੁੰਮਣ ਘੇਰੀ ਦੇ ਵਿੱਚ, ਤੇ ਉਹਨੇ ਸਤਿਗੁਰੂ ਜੀ ਦੀਆਂ, ਨੌਵੇਂ ਪਾਤਸ਼ਾਹ ਜੀ ਦੀਆਂ 500 ਮੋਹਰ ਸੁੱਖ ਲਈ ਵੀ ਸੱਚੇ ਪਾਤਸ਼ਾਹ, ਮੈਂ ਮੋਹਰਾਂ ਚੜ੍ਹਾਵਾਂ ਤੇ ਮੇਰਾ ਜਹਾਜ਼ ਪਾਰ ਹੋ ਜੇ। ਤੇ ਉਹਨਾਂ ਨੇ ਦਿੱਤਾ ਸੀ ਸਤਿਗੁਰੂ ਜੀ ਨੂੰ ਧਨ, ਉਹ ਉਦੋਂ ਕਰੋੜਾਂ ਰੁਪਈਆ ਬਣਦਾ ਸੀ ਉਹ 500 ਮੋਹਰਾਂ ਦਾ। ਸਾਧ ਸੰਗਤ, ਸਤਿਗੁਰੂ ਨੂੰ ਧਨ ਦਿੱਤਾ ਉਹਨੇ। ਫੇਰ ਭਾਈ ਟੋਡਰ ਮੱਲ ਜਦੋਂ ਛੋਟੇ ਬੱਚਿਆਂ ਨੂੰ ਸ਼ਹੀਦ ਹੋਇਆ ਨਾ, ਤਾਂ ਉਹਦਾ ਸੰਸਕਾਰ ਕਰਨ ਵਾਸਤੇ ਧਰਤੀ ਮੰਗੀ ਨਾ ਆਪਣੇ ਨੇ ਇਹਦੇ ਸਰਹੰਦ ਵਾਲੇ ਬਾਦਸ਼ਾਹ ਨੇ। ਜਦੋਂ ਧਰਤੀ ਮੰਗੀ ਤੇ ਕਹਿੰਦੇ, ਆਪਦੀ ਮੁੱਲ ਲੈ ਕੇ ਧਰਤੀ ਸੰਸਕਾਰ ਕਰਿਓ, ਤੇ ਮੋਹਰਾਂ ਵੀ ਉਹ ਪਾਇਓ ਜਿਹੜੀਆਂ ਖੜ੍ਹਵੀਆਂ ਹੋਣ।
ਤੇ ਕਿੰਨੇ ਹਜ਼ਾਰ ਮੋਹਰਾਂ ਬਣਦੀਆਂ ਸਾਧ ਸੰਗਤ, ਤੇ ਉਸ ਟਾਈਮ ਦਾ ਅਰਬਾਂ ਖਰਬਾਂ ਰੁਪਈਆ ਬਣਦਾ ਅੱਜ ਕੱਲ੍ਹ, ਜੇ ਅੱਜ ਲਾਉਣਾ ਹੋਵੇ ਤਾਂ। ਧਨ ਦਿੱਤਾ ਉਹਨਾਂ ਨੇ, ਡੋਲੇ ਨਹੀਂ, ਸੰਕੋਚ ਨਹੀਂ ਕਰਿਆ, ਜਿੰਨਾ ਧਨ ਲੱਗ ਜੇ ਸਾਡਾ ਸਾਰਾ ਗੁਰੂ ਦੇ ਲੇਖੇ ਲੱਗ ਜੇ। ਭਾਈ ਮੱਖਣ ਸ਼ਾਹ ਲੁਬਾਣੇ ਨੇ ਇੰਨਾ ਨਹੀਂ ਸੋਚਿਆ ਵੀ ਮੇਰੇ ਕੋਲ 500 ਮੋਹਰ ਮੈਨੂੰ ਬਚੂ ਕਿ ਨਾ ਬਚੂ, ਪਰ ਮੋਹਰ ਸੁੱਖ ਲਈ ਤੇ ਦਿੱਤੀ ਆ ਜਾ ਕੇ। ਜਦੋਂ ਗੁਰੂ ਲਾਧੋ ਰੇ ਦੁਪੱਟਾ ਫੇਰਿਆ ਨਾ ਪਰਨਾ, ਤੇ ਉਦੋਂ 500 ਮੋਹਰ ਦਿੱਤੀ ਆ ਮੱਖਣ ਸ਼ਾਹ ਲੁਬਾਣੇ ਨੇ। ਇੱਧਰ ਟੋਡਰ ਮੱਲ ਨੇ ਦੇਖ ਲਓ, ਇੱਧਰ ਦਿੱਤੇ ਆ ਪੈਸੇ। ਇਹ ਸਾਧ ਇਸ ਤਰ੍ਹਾਂ ਸਤਿਗੁਰੂ ਜੀ ਦੇ ਪਿਆਰੇ ਹੋਏ, ਜਿਨ੍ਹਾਂ ਨੇ ਤਨ ਮਨ ਧਨ ਕਰਕੇ ਸਤਿਗੁਰੂ ਜੀ ਦੇ ਨਾਲ ਰਹੇ ਆ। ਤੇ ਸਤਿਗੁਰੂ ਜੀ ਨੇ ਵੀ ਸਾਧ ਸੰਗਤ ਕਸਰ ਨਹੀਂ ਛੱਡੀ। ਹਾਂ, ਜਿੰਨਾ ਵੀ ਉਹਨਾਂ ਸੇਵਾਦਾਰਾਂ ਨੂੰ ਦਿੱਤਾ, ਦਿੱਤਾ ਗਿਆ। ਰਾਏ ਬੁਲਾਰ ਦਾ ਰਹਿੰਦੀ ਦੁਨੀਆ ਤੱਕ ਨਾਂ ਰਹੂਗਾ, ਟੋਡਰ ਮੱਲ ਦਾ ਰਹਿੰਦੀ ਦੁਨੀਆ ਤੱਕ ਨਾਂ ਰਹੂ, ਜਿੰਨਾ ਚਿਰ ਗੁਰੂ ਦਾ ਇਤਿਹਾਸ ਚੱਲੂ। ਤੇ ਮੱਖਣ ਸ਼ਾਹ ਲੁਬਾਣੇ ਦਾ ਇਤਿਹਾਸ ਜਿੰਨਾ ਚਿਰ ਚੱਲੂ, ਭਾਈ ਗੋਪਾਲ ਸਿੰਘ ਜੀ ਦਾ ਜਿੰਨਾ ਚਿਰ ਗੁਰੂਆਂ ਦੀਆਂ ਬਾਣੀਆਂ ਚੱਲਣਗੀਆਂ, ਓਨਾ ਚਿਰ ਭਾਈ ਗੋਪਾਲ ਜੀ ਦਾ ਨਾਂ ਚੱਲੂ। ਤੇ ਜਿੰਨਾ ਚਿਰ ਹੀ ਦੁਨੀਆ ਰਹੂ ਤੇ ਇਤਿਹਾਸ ਰਹੂ, ਭਾਈ ਤਾਰੂ ਸਿੰਘ, ਭਾਈ ਬਾਬਾ ਦੀਪ ਸਿੰਘ ਜੀ, ਬਾਬਾ ਮਨੀ ਸਿੰਘ ਜੀ, ਭਾਈ ਦਿਆਲਾ ਜੀ, ਮਤੀ ਦਾਸ, ਸਤੀ ਦਾਸ ਹੋਣੀ, ਇਹਨਾਂ ਦਾ ਨਾਲ ਚੱਲਣਗੇ ਇਤਿਹਾਸ। ਇਹ ਸੀ ਸਤਿਗੁਰੂ ਜੀ ਦੇ ਪਿਆਰੇ, ਜਿਨ੍ਹਾਂ ਨੇ ਤਨ ਮਨ ਧਨ ਕਰਕੇ ਸਤਿਗੁਰੂ ਜੀ ਦੇ ਨਾਲ ਰਹੇ ਆ। ਫੇਰ ਦਾਤਾਂ ਮਿਲਦੀਆਂ ਸਾਧ ਸੰਗਤ। ਅੱਜ ਇਤਿਹਾਸ ਦੇ ਵਿੱਚ ਐਵੇਂ ਨਾਂ ਨਹੀਂ ਲਿਆ ਜਾਂਦਾ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਬੈਠ ਜਾਂਦੇ, ਛੋਟੀ ਜਿਹੀ ਸੇਵਾ ਕਰਕੇ ਹੀ ਕਹਿ ਦਿੰਦੇ ਮੈਨੂੰ ਤਾਂ ਆਹ ਕੁਛ ਦੇ ਦਿਓ। ਮੰਗਦੇ ਬਹੁਤਾ ਵੱਡਾ, ਸੇਵਾ ਥੋੜ੍ਹੀ ਹੁੰਦੀ ਆ। ਤੇ ਸਾਧ ਸੰਗਤ ਬਾਣੀ ਨੂੰ ਸੁਣਿਆ ਕਰੋ, ਵਿਚਾਰਿਆ ਕਰੋ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਅ ਪਤਾਲ, ਸੁਣਿਆ ਪੋਹ ਨਾ ਸਕੇ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਨ ਦੇ ਨਾਲ ਦੁੱਖ ਤੇ ਪਾਪ ਦੂਰ ਹੁੰਦੇ ਆ। ਫਿਰ ਮਹਾਰਾਜ ਕਹਿੰਦੇ ਮੰਨਣ ਦੇ ਨਾਲ, ਮੰਨੇ ਕੀ ਗਤ ਕਹੀ ਰੇ ਜੇ ਕੋਈ ਪਿੱਛੇ ਪਛਤਾਏ। ਕਾਗਦ ਕਲਮ ਲਿਖਨਹਾਰ ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਜੇ ਕੋ ਮਨ ਜਾਣੇ ਮਨ ਕੋਏ। ਜੇ ਕੋਈ ਮੰਨ ਜਾਵੇ ਵੀ ਮੇਰਾ ਗੁਰੂ ਹੈਗਾ, ਸੱਚੇ ਪਾਤਸ਼ਾਹ ਸਾਡੇ ਕਾਰਜ ਕਰਦਾ, ਅੱਜ ਵੀ ਹੈਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਹੈ। ਛੱਤੀਆਂ ਭਗਤਾਂ ਦੀ ਬਾਣੀ ਆ, ਇਕੱਲੇ ਨਹੀਂ ਸਤਿਗੁਰੂ ਜੀ ਦਸੇ ਪਾਤਸ਼ਾਹੀਆਂ ਨਾਲ ਭਗਤ ਵੀ ਆ। ਤੇ ਸ਼ਹੀਦ ਮੁਰੀਦ ਪਹਿਰਾ ਦਿੰਦੇ ਆ ਸਤਿਗੁਰੂ ਦੇ ਚਰਨਾਂ 'ਚ ਖੜ੍ਹ ਕੇ ਵੀ ਸੋਨੂੰ ਕੋਈ ਹਵੀ ਨਵੀ ਨਹੀਂ ਪੈਣ ਦਿੰਦੇ। ਸਾਧ ਸੰਗਤ ਜੇ ਆਪਾਂ ਕਹੀਏ ਨਾ ਵੀ ਹੁੰਦਾ ਨਹੀਂ ਕੁਛ, ਗੁਰੂ ਗ੍ਰੰਥ ਸਾਹਿਬ ਨੂੰ ਛੇੜ ਦੇ, ਅੱਜ ਕਿਤਾਬ ਹੀ ਸਮਝਦੇ ਆ ਜਿਹੜੇ, ਆਹ ਦੇਖ ਲਓ ਕੀ ਨਹੀਂ ਹੋਇਆ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਪੰਗਾ ਲਿਆ, ਉਹਨਾਂ ਦਾ ਰਿਹਾ ਕੱਖ ਨਹੀਂ। ਜਿਨ੍ਹਾਂ ਨੇ ਖਾਲਸਾ ਇਤਿਹਾਸ ਦੇ ਨਾਲ ਪੰਗੇ ਲਏ, ਉਹਨਾਂ ਦਾ ਰਿਹਾ ਕੱਖ ਨਹੀਂ। ਜਿਨ੍ਹਾਂ ਨੇ ਵੀ ਲਏ, ਦੇਖ ਲਓ ਤੁਸੀਂ।
ਸਤਿਗੁਰੂ ਜੀ ਨੇ 21 ਦੀਆਂ 31 ਪਾਈਆਂ ਉੱਥੇ ਸਿੰਘਾਂ ਨੇ ਵੀ, ਜਿਹੜੇ ਆਪਾਂ ਕਹਿੰਦੇ ਸ਼ਹੀਦ ਮੁਰੀਦ ਹੈ ਨਹੀਂ ਗੇ, ਸਤਿਗੁਰੂ ਜੀ ਦੇ ਦਾਲੇ ਪਹਿਰਾ ਨਹੀਂ ਹੈ। ਪਰ ਇਹ ਸਤਿਗੁਰੂ ਜੀ ਦੀ ਜਿਹੜੀ ਚੱਕੀ ਆ ਨਾ, ਪੀਂਹਦੀ ਹੌਲੀ ਆ ਤੇ ਪੀਹਦੀ ਬਹੁਤ ਬਰੀਕ ਆ। ਇਹ ਥੋੜ੍ਹਾ ਜਿਹਾ ਸਮਾਂ ਪਾ ਕੇ ਦੰਡ ਮਿਲਦਾ। ਇਹ ਆ ਸਾਧ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਦਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੇ ਆਪਾਂ ਸਮਝਦੇ ਹਾਂ ਵੀ ਖਨੀ ਇਹ ਕਿਤਾਬ ਹੀ ਆ, ਗ੍ਰੰਥ ਹੀ ਆ। ਨਹੀਂ ਸਾਧ ਸੰਗਤ, ਹਾਜ਼ਰ ਨਾਜ਼ਰ ਹੈ। ਜਿਹਨੂੰ ਹਾਜ਼ਰ ਨਾਜ਼ਰ ਸਮਝਾਂਗੇ, ਸਾਰੇ ਕਾਰਜ ਸੁੱਧ ਹੁੰਦੇ ਆ ਉਸ ਬੰਦੇ ਦੇ, ਜਿੰਨੇ ਵੀ ਉਹ ਕਰਦਾ, ਜਿਹੜਾ ਮੰਨਦਾ ਗੁਰੂ ਜੀ ਨੂੰ ਵੀ ਹਾਂ, ਜੇ ਸੁਣੀਏ ਤੇ ਮੰਨੀਏ, ਮੰਨ ਵੀ ਲਈਏ ਵੀ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈਗੇ ਆ। ਇਹ ਆ ਸਾਧ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਤਿਹਾਸ। ਸਾਧ ਸੰਗਤ, ਕਦੇ ਵਾਸਤੇ ਵੀ ਗੁਰੂ ਦੇ ਦਰਬਾਰ ਜਾਈਏ, ਜਾ ਕੇ ਬੈਠ।